ਜੇ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਸ ਦਾ ਦਮ ਘੁੱਟਣਾ ਸ਼ੁਰੂ ਹੋ ਜਾਂਦਾ ਹੈ, ਕੀ ਤੁਹਾਨੂੰ ਪਤਾ ਹੈ ਕਿ ਤੁਸੀਂ ਕੀ ਕਰਨਾ ਹੈ? ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਕੁਝ ਸੁਝਾਅ ਦਿਆਂਗੇ ਕਿ ਕਿਵੇਂ ਇਹਨਾਂ ਨੂੰ ਘੁੱਟਣ ਤੋਂ ਰੋਕਿਆ ਜਾ ਸਕੇ ਅਤੇ ਉਹਨਾਂ ਦੀ ਸਮੀਖਿਆ ਕਰੋ ਕਿ ਕੀ ਕਰਨਾ ਹੈ ਜੇਕਰ ਉਸ ਦਾ ਦਮ ਘੁੱਟਣਾ ਸ਼ੁਰੂ ਹੋ ਜਾਂਦਾ ਹੈ। ਇਹ ਵੀਡੀਓ ਉਹਨਾਂ ਕੁਸ਼ਲਤਾਵਾਂ ਦੀ ਯਾਦ ਦਿਵਾਉਣ ਲਈ ਹੈ ਜਿਸ ਦੀ ਤੁਹਾਨੂੰ ਐਮਰਜੈਂਸੀ ਦੀ ਸਥਿਤੀ ਵਿੱਚ ਪਾਲਣ ਕਰਨ ਦੀ ਜ਼ਰੂਰਤ ਹੈ, ਪਰ ਕਿਸੇ ਪ੍ਰਵਾਨਿਤ ਫਸਟ ਏਡ ਅਤੇ CPR course ਲਈ ਕੋਈ ਬਦਲ ਨਹੀਂ। ਸਾਡੀ ਦੇਖਭਾਲ ਗਾਈਡ ਵਿੱਚ ਇਹਨਾਂ ਕੋਰਸਾਂ ਵਿੱਚੋਂ ਕਿਸੇ ਲਈ ਕਿਵੇਂ ਸਾਈਨ ਅਪ ਕਰਨਾ ਹੈ ਬਾਰੇ ਜਾਣਕਾਰੀ ਹੈ। ਆਓ ਸ਼ੁਰੂਆਤ ਕਰੀਏ। ਜੇ ਕੋਈ ਘੁੱਟ ਰਿਹਾ ਹੈ, ਇਸ ਦਾ ਮਤਲਬ ਹੈ ਕਿ ਉਹਨਾਂ ਦੇ ਗਲੇ ਵਿੱਚ ਖਾਣਾ ਜਾਂ ਕੋਈ ਹੋਰ ਚੀਜ਼ ਫਸ ਗਈ ਹੈ ਜੋ ਉਹਨਾਂ ਨੂੰ ਸਾਹ ਲੈਣ ਤੋਂ ਰੋਕ ਰਹੀ ਹੈ। ਹੋ ਸਕਦਾ ਹੈ ਕਿ ਉਹ ਆਪਣੇ ਗਲੇ ਨੂੰ ਦੋਵੇਂ ਹੱਥਾਂ ਵਿੱਚ ਫੜ ਕੇ ਬਾਹਾਂ ਹਿਲਾਉਣ ਜਾਂ ਗਲੇ ਵੱਲ ਇਸ਼ਾਰਾ ਕਰ ਰਹੇ ਹੋਣ। ਜਦੋਂ ਉਹ ਸਾਹ ਲੈਣ ਵਿੱਚ ਜੱਦੋ-ਜਹਿਦ ਕਰਦੇ ਹਨ, ਉਹਨਾਂ ਨੂੰ ਭਰੋਸਾ ਦਿਵਾਉਣ ਦੀ ਕੋਸ਼ਿਸ਼ ਕਰੋ ਤਾਂ ਕਿ ਉਹ ਘਬਰਾਉਣਾ ਬੰਦ ਕਰਨ ਦੇ ਯੋਗ ਹੋ ਜਾਣ। ਜੇ ਉਹ ਖੰਘ ਜਾਂ ਬੋਲਣ ਦੇ ਯੋਗ ਹੁੰਦੇ ਹਨ, ਤਾਂ ਉਹਨਾਂ ਨੂੰ ਕੋਸ਼ਿਸ਼ ਕਰਨ ਅਤੇ ਵਸਤੂ ਨੂੰ ਬਾਹਰ ਕੱਢਣ ਲਈ ਖੰਘਣ ਲਈ ਉਤਸ਼ਾਹਤ ਕਰੋ। ਜੇ ਉਹ ਬੋਲਣ ਜਾਂ ਖੰਘਣ ਦੇ ਯੋਗ ਨਹੀਂ ਹਨ ਜਾਂ ਉਹਨਾਂ ਦੇ ਬੁੱਲ੍ਹ ਅਤੇ ਚਿਹਰਾ ਨੀਲੇ ਹੋਣੇ ਸ਼ੁਰੂ ਹੋ ਜਾਂਦੇ ਹਨ, ਇਹ ਹੁਣ ਇੱਕ ਡਾਕਟਰੀ ਐਮਰਜੈਂਸੀ ਹੈ ਜਿੱਥੇ ਤੁਹਾਨੂੰ ਮਦਦ ਦੀ ਜ਼ਰੂਰਤ ਹੋਏਗੀ। 911 ਨੂੰ ਤੁਰੰਤ ਕਾਲ ਕਰੋ। 911 ਆਪਰੇਟਰ ਤੁਹਾਨੂੰ ਫੋਨ ਤੇ ਰੱਖੇਗਾ ਅਤੇ ਸਹਾਇਤਾ ਆਉਣ ਤੱਕ ਤੁਹਾਡਾ ਮਾਰਗਦਰਸ਼ਨ ਕਰੇਗਾ। ਅੱਗੇ ਵਧਦੇ ਹੋਏ ਵਿਅਕਤੀ ਵੱਲ ਝੁਕੋ ਅਤੇ ਪੰਜ ਵਾਪਸ ਸੱਟਾਂ ਮਾਰੋ। ਤੁਸੀਂ ਇਹ ਆਪਣੇ ਹੱਥ ਦੀ ਅੱਡੀ ਦੀ ਵਰਤੋਂ ਕਰਕੇ ਉਹਨਾਂ ਦੇ ਮੋਢੇ ਦੇ ਬਲੇਡਾਂ ਵਿਚਕਾਰ ਉਹਨਾਂ ਦੀ ਪਿੱਠ ਤੇ ਮਾਰ ਕਰਨ ਲਈ ਕਰਦੇ ਹੋ। ਹਰ ਝਟਕੇ ਦੇ ਵਿਚਕਾਰ ਜਾਂਚ ਕਰੋ ਕਿ ਇਹ ਵੇਖਣ ਲਈ ਕਿ ਕੀ ਆਬਜੈਕਟ ਆਇਆ ਹੈ। ਪੰਜ ਜੇ ਥਰਸਟਸ ਦੀ ਕੋਸ਼ਿਸ਼ ਕਰੋ, ਜਿਸ ਨੂੰ ਹੇਮਲਿਚ ਚਾਲ ਵੀ ਕਿਹਾ ਜਾਂਦਾ ਹੈ। ਤੁਸੀਂ ਉਸ ਵਿਅਕਤੀ ਜਿਸ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਦੇ ਪਿੱਛੇ ਕਮਰ ਦੁਆਲੇ ਆਪਣੀਆਂ ਬਾਹਾਂ ਲਪੇਟ ਕੇ ਖੜ੍ਹੇ ਹੋ ਸਕਦੇ ਹੋ। ਇੱਕ ਹੱਥ ਨਾਲ ਇੱਕ ਮੁੱਠੀ ਬਣਾਓ ਅਤੇ ਆਪਣੇ ਦੂਜੇ ਹੱਥ ਨੂੰ ਆਪਣੀ ਮੁੱਠੀ ਦੇ ਦੁਆਲੇ ਇਸ ਤਰ੍ਹਾਂ ਲਪੇਟੋ। ਆਪਣੇ ਹੱਥਾਂ ਨੂੰ ਉਹਨਾਂ ਦੇ ਬੈਲੀ ਬਟਨ ਦੇ ਬਿਲਕੁਲ ਉੱਪਰ ਰੱਖੋ। ਆਪਣੀ ਮੁੱਠੀ ਨੂੰ ਜ਼ਬਰਦਸਤੀ ਉਹਨਾਂ ਦੇ ਬੈਲੀ ਵਿੱਚ ਅਤੇ ਫਿਰ ਉੱਪਰ ਵੱਲ ਇੱਕ ਜੇ ਦੀ ਸ਼ਕਲ ਵਿੱਚ ਦਬਾਓ। ਪੰਜ ਬੈਕ ਝਟਕੇ ਅਤੇ ਪੰਜ ਜੇ ਥਰਸਟ ਦੇ ਵਿਚਕਾਰ ਸਵਿਚ ਕਰਨਾ ਜਾਰੀ ਰੱਖੋ, ਜਦੋਂ ਤੱਕ ਵਸਤੂ ਬਾਹਰ ਨਹੀਂ ਆ ਜਾਂਦੀ ਜਾਂ ਸਹਾਇਤਾ ਉਦੋਂ ਤੱਕ ਨਹੀਂ ਆਉਂਦੀ ਜਦ ਤੱਕ ਤੁਸੀਂ ਜਿਸ ਵਿਅਕਤੀ ਦੀ ਦੇਖਭਾਲ ਕਰ ਰਹੇ ਹੋ ਉਹ ਸੁਚੇਤ ਹੈ। ਜੇ ਉਹ ਬੇਹੋਸ਼ ਹੋ ਜਾਂਦੇ ਹਨ ਤੇ ਸਹਾਇਤਾ ਆਉਣ ਤੱਕ CPR ਦਬਾਉਣ ਦੀ ਸ਼ੁਰੂਆਤ ਕਰੋ। ਆਓ ਇਸ ਦੀ ਸਮੀਖਿਆ ਕਰੀਏ ਕਿ ਚੱਕਰ ਆਉਣ ਤੋਂ ਕਿਵੇਂ ਬਚਾਇਆ ਜਾਵੇ। ਜੇ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਸ ਨੂੰ ਚਬਾਉਣ ਜਾਂ ਨਿਗਲਣ ਨਾਲ ਮੁਸ਼ਕਲਾਂ ਹਨ, ਡਾਕਟਰੀ ਟੀਮ ਦੀਆਂ ਹਦਾਇਤਾਂ ਦੀ ਪਾਲਣਾ ਕਰੋ। ਇਹ ਉਹਨਾਂ ਖਾਣਿਆਂ ਤੋਂ ਦੂਰ ਰਹਿਣ ਲਈ ਉਤਸ਼ਾਹਤ ਕਰਨ ਵਿੱਚ ਮਦਦਗਾਰ ਹੋਵੇਗਾ ਜੋ ਘੁੱਟਣ ਦੇ ਜੋਖਮ ਨੂੰ ਵਧਾ ਸਕਦੇ ਹਨ, ਜਿਵੇਂ ਅੰਗੂਰ, ਗਿਰੀਦਾਰ, ਸਖਤ ਮੀਟ ਜਾਂ ਕੱਚੇ ਗਾਜਰ। ਖਾਣੇ ਦੇ ਸਮੇਂ ਉਹਨਾਂ ਨੂੰ ਸਿੱਧਾ ਬੈਠਣਾ ਚਾਹੀਦਾ ਹੈ ਅਤੇ ਖਾਣਾ ਖਾਣ ਵੇਲੇ ਉਹਨਾਂ ਨੂੰ ਗੱਲ ਨਾ ਕਰਨ ਲਈ ਉਤਸ਼ਾਹਤ ਕਰੋ। ਚਿੰਤਾਜਨਕ ਘੁੱਟਣ ਵਾਲੀ ਘਟਨਾ ਵਿੱਚ ਕਿਸੇ ਦੀ ਸਹਾਇਤਾ ਕਰਨਾ ਅਸਲ ਵਿੱਚ ਡਰਾਉਣਾ ਹੈ, ਪਰ ਇਹ ਜਾਣਨਾ ਮਹੱਤਵਪੂਰਨ ਹੈ ਕਿ ਐਮਰਜੈਂਸੀ ਵਿੱਚ ਸਹਾਇਤਾ ਲਈ ਕੀ ਕਰਨਾ ਹੈ। ਦੇਖਭਾਲ ਕਰਨ ਵਾਲਿਆਂ ਦੀ ਮਦਦ ਕਰਨ ਲਈ ਹੋਰ ਵੀਡੀਓਜ਼ ਲਈ ਸਾਡੀ ਵੈਬਸਾਈਟ ਜਾਂ ਚੈਨਲ ਤੇ ਜਾਓ।